ਲੈ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਖਿੱਚ ਦੇ। ਉਹ ਪਿੱਛੇ ਦੇ ਹੱਥਾਂ ਦੇ ਮਗਰ ਬੰਨ੍ਹ ਦੇ, ਹੱਥਾਂ ਮਗਰ ਬੰਨ੍ਹ ਦੇ ਪਿੱਛੇ। ਬੰਨ੍ਹ ਦੇ, ਬੰਨ੍ਹ ਦੇ। ਹੁਣ ਮਾਰ ਦੇ ਗੱਠ, ਗਲ ਨਾ ਘੋਟੇ ਇਹਦਾ। ਤੂੰ ਦੀ ਬਾਲ ਮਾਰ। ਹੈਂ? ਚੱਕੇ ਨਹੀਂ ਜਾਂਦਾ ਪਿਛਲਾ ਹਿੱਸਾ। ਖੜਾ ਕੇ ਰੱਖੋ ਇਹਨੂੰ, ਖੜਾ ਕੇ। ਆਹ ਰੱਸੀ ਛੱਡ ਦਿਓ ਤਾਂ। ਛੱਡੀਂ ਹੇਠਾਂ, ਹੇਠਾਂ ਉਹੀ ਲੱਤਾਂ ਹੀ ਨਹੀਂ ਲਾਉਂਦਾ। ਲੱਤਾਂ ਹੀ ਨਹੀਂ ਕੰਮ ਕਰਦੀਆਂ। ਤੋਰੀਂ ਮਾੜਾ ਜਿਹਾ ਉਧਰ। ਥੋੜਾ ਥੋੜਾ ਜਿਹਾ, ਹੁਣ ਕਿਹੜਾ ਮੂੰਹ ਤਾਂ ਬੰਨ੍ਹਿਆ ਪਿਆ ਇਹਦਾ। ਲਿਆ, ਲਿਆ। ਹੇਠਾਂ ਲੱਤਾਂ ਲਾ ਦਾਂਗੇ। ਲੱਗਦੀਆਂ ਨਹੀਂ, ਸੱਟ ਲੱਗੀ ਹੋਈ ਹੈ ਪਿੱਛੇ ਤੇ। ਠੀਕ ਰਿਹਾ, ਉਰੇ ਰਿਹਾ, ਫਿਰ ਤਾਂ ਹੋਰ ਲਾ ਦਾਂਗੇ ਸਵੇਰੇ। ਫੋਨ ਕਰ ਦੀ, ਠੀਕ ਹੈ?